ਸੋਮਵਾਰ ਦੀ ਸ਼ਾਮ ਵੇਲੇ ਤੇਜ਼ ਹਨੇਰੀ, ਬਾਰਿਸ਼ ਤੇ ਗੜੇਮਾਰੀ ਨੇ ਖੇਤਾਂ ਵਿੱਚ ਖੜੀ ਜਿੱਥੇ ਕਣਕ ਦੀ ਫਸਲ ਦਾ ਨੁਕਸਾਨ ਕੀਤਾ ਹੈ, ਉੱਥੇ ਚਾਚੋਕੀ ਮਿਰਜ਼ਾਪੁਰ ਮੰਡ ਖੇਤਰ ਵਿੱਚ ਫਲਾਂ ਤੇ ਸਬਜ਼ੀਆਂ ਦੀ ਫਸਲ ਵੀ ਬਰਬਾਦ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਕਿਸਾਨ ਆਸਿਫ ਅਲੀ, ਜਲਾਊਦੀਨ ਤੇ ਹੋਰਨਾਂ ਨੇ ਆਖਿਆ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਠੇਕੇ ਤੇ ਜ਼ਮੀਨ ਲੈ ਕੇ ਇੱਥੇ ਮਹਿੰਗੇ ਹਾਈਬ੍ਰਿਡ ਬੀਜਾਂ ਨਾਲ ਫਸਲਾਂ ਦੀ ਕਾਸ਼ਤ ਕਰਦੇ ਹਾਂ ਤੇ ਬੀਤੇ ਕੱਲ ਹੋਈ ਬਰਸਾਤ ਤੇ ਗੜੇਮਾਰੀ ਕਾਰਨ ਸਾਡੀ ਤੇਈ ਏਕੜ ਕਣਕ ਅਤੇ ਤੀਹ ਏਕੜ ਹਦਵਾਣਾ, ਖੀਰਾ, ਕੱਦੂ ਤੇ ਕਰੇਲੇ ਦੀ ਫਸਲ ਬਰਬਾਦ ਹੋ ਗਈ ਹੈ, ਜਿਸ ਨੂੰ ਹੁਣ ਟਰੈਕਟਰ ਨਾਲ ਵਾਹ ਕੇ ਨਵੀਂ ਫਸਲ ਬੀਜਣੀ ਪਵੇਗੀ। ਉਨ੍ਹਾਂ ਦੱਸਿਆ ਕਿ ਬੀਤੇ ਅਗਸਤ ਵਿੱਚ ਮੰਡ ਖੇਤਰ ਵਿੱਚ ਆਏ ਹੜ੍ਹ ਕਾਰਨ ਸਾਡੀ ਸੈਂਕੜੇ ਏਕੜ ਝੋਨੇ ਤੇ ਸਬਜ਼ੀਆਂ ਦੀ ਫਸਲ ਬਰਬਾਦ ਹੋਈ ਸੀ, ਜਿਸ ਦਾ ਕਿ ਹਜੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ। ਉਨ੍ਹਾਂ ਦੱਸਿਆ ਕਿ ਇਸ ਫਸਲ ਤੋਂ ਸਾਨੂੰ ਉਮੀਦ ਸੀ, ਪਰ ਗੜੇਮਾਰੀ ਨੇ ਸਾਡੀ ਲੱਕ ਹੀ ਤੋੜ ਕੇ ਰੱਖ ਦਿੱਤਾ ਹੈ। ਉਨ੍ਹਾਂ ਸਰਕਾਰ ਤੋਂ ਮੰਗ ਕੀਤੀ ਕਿ ਬਰਸਾਤ ਦੇ ਗੜੇਮਾਰੀ ਕਾਰਨ ਨੁਕਸਾਨੀ ਫਸਲ ਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ। The Punjab Post T V ਲਈ ਅਜੇ ਸਬਰਵਾਲ ਦੀ ਰਿਪੋਰਟ।
ਇਹ ਹਦਵਾਣਾ, ਕੱਦੂ, ਕਰੇਲਾ, ਖੀਰਾ, ਕਣਕ ਕੁਛ ਵੀ ਛੱਡਿਆ ਨਹੀਂ ਇੱਥੇ, ਕੁਛ ਵੀ। ਮਤਲਬ ਤੁਸੀਂ ਚਾਰ ਚਫੇਰੇ ਨਿਗਾਹ ਮਾਰ ਕੇ ਦੇਖ ਲਓ ਜੇ ਕੁਛ ਵੀ ਬਚਿਆ ਹੈ ਇੱਥੇ, ਕੁਛ ਵੀ ਨਹੀਂ ਛੱਡਿਆ।
ਤੇ ਫਸਲ ਕਿੱਥੇ ਕਿਸ ਹੱਦ ਤੱਕ ਜਿਹੜੀ ਪੱਕ ਪੱਕ ਗਈ ਸੀ ਜਿਹੜੀ?
ਭਾਜੀ, ਫਸਲ ਸਿਰਫ ਦਸ ਦਿਨ ਦੀ ਫਸਲ ਹੀ ਰਹਿ ਗਈ। ਦਸ ਦਿਨ ਤੱਕ ਸਭ ਕੁਝ ਮਤਲਬ ਕਲੀਅਰ ਹੋ ਜਾਣਾ ਸੀ, ਇਹ ਤਾਂ ਸਭ ਕੁਝ ਉੱਜੜ ਗਿਆ, ਕੁਛ ਵੀ ਨਹੀਂ ਛੱਡਿਆ ਪਰਮਾਤਮਾ ਨੇ। ਐਡੀ ਕਰੋਪੀ ਆਈ ਆ ਵੀ ਪੱਚੀ ਅਪ੍ਰੈਲ ਨੂੰ ਤੜਾਈ ਹੋ ਜਾਣੀ। ਤੇ ਪਹਿਲੋਂ ਦੇਖੋ, ਪਹਿਲੋਂ ਝੋਨੇ ਨੇ ਮਾਰਤਾ, ਉਹਦਾ ਮੁਆਵਜ਼ਾ ਅੱਧਿਆਂ ਨੂੰ ਮਿਲਿਆ, ਅੱਧਿਆਂ ਨੂੰ ਨਹੀਂ ਮਿਲਿਆ। ਤੇ ਹੁਣ ਜੇ ਸਾਨੂੰ ਥੋੜ੍ਹੀ ਬਹੁਤੀ ਆਸ ਆ ਸਬਜ਼ੀ ਤੇ ਹੀ, ਤੇ ਇਹ ਵੀ ਪ੍ਰਮਾਤਮਾ ਨੇ ਸਾਡੇ ਨਾਲ ਬਹੁਤ ਮਾੜਾ ਕੀਤਾ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਤੇ ਬਸ ਸਿਰਫ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਕੁਛ ਮਦਦ ਕੀਤੀ ਜਾਏ। ਕੁਛ ਐਨ ਆਰ I ਵੀਰ, ਉਹਨਾਂ ਨੂੰ ਕਹਿੰਦੇ ਕਿ ਇਹਨਾਂ ਦੀ ਮਦਦ ਕਰੋ। ਕੋਈ ਗੂਗਲ ਪੇ ਨਾਲ ਨੰਬਰ ਦੇਵਾਂਗੇ ਤੇ ਉੱਤੇ ਕੁਛ ਵੀਰ ਮੰਨ ਲਓ ਇਹਨਾਂ ਦੀ ਮਦਦ ਕਰਨ। ਆਪਾਂ ਚਾਹੁੰਦੇ ਹਾਂ ਕਿ ਜਦੋਂ ਬੰਦਾ ਦੇਖੋ ਫਾਹ ਲੈ ਕੇ ਮਰ ਜਾਂਦਾ, ਆਪਾਂ ਫਿਰ ਉਹਦੀ ਮਦਦ ਕਰਦੇ ਹਾਂ, ਹਨਾ? ਤੇ ਇਹ ਤੋਂ ਚੰਗਾ ਨਹੀਂ ਕਿ ਜੇ ਬੰਦਾ ਮਰੇ ਨਾ, ਆਪਾਂ ਉਹਦੀ ਪਹਿਲੋਂ ਮਦਦ ਕਰੀਏ ਤੇ ਬਹੁਤ ਵਧੀਆ ਵਾ, ਠੀਕ ਨਹੀਂ?
ये जो बारिश हुई रात को, आप क्या नुकसान हुआ आपको, कौन सी फसल थी?
ਅਜੇ ਹਦਵਾਣਾ ਸੀ ਜੀ, ਕੱਦੂ ਵੀ ਸੀ ਤੇ ਆਹ ਖੀਰਾ ਵੀ ਕਾਫੀ ਪੱਚੀ ਪੱਚੀ ਕਿੱਲਿਆਂ ਦਾ ਲਗਭਗ ਇੱਧਰ ਨੁਕਸਾਨ ਹੋਇਆ ਸਾਡਾ।
ਠੀਕ ਆ, ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਸਬਜ਼ੀ ਖੇਤੀ ਕਰਦੇ?
ਇੱਥੇ ਖੇਤੀ ਕਰਦੇ ਕਰਦੇ ਦਸ ਕੁ ਸਾਲ ਤਾਂ ਇੱਧਰ ਹੋ ਗਏ, ਬਾਕੀ ਉੱਧਰ ਬਟਾਲੇ ਦੇ ਏਰੀਏ 'ਚ ਸੀ। ਹਾਂਜੀ, ਤਕਰੀਬਨ ਜਨਮ ਹੀ ਸਾਡਾ ਇੱਥੇ ਦਾ ਜੀ।
ਮਤਲਬ ਕਿ ਰਹਿੰਦੇ ਮੰਡ 'ਚ ਹੀ
ਅੱਛਾ ਅੱਛਾ।
ਹਾਂਜੀ, ਵੋਟਾਂ ਵਾਟਾਂ ਸਾਰੀਆਂ ਸਾਡੀਆਂ ਬਣੀਆਂ ਹੋਈਆਂ ਨੇ।
ਅੱਸੀ ਸਾਲ ਸਾਨੂੰ ਪਾਣੀ ਨੇ ਝੋਨੇ 'ਚ ਮਾਰ ਲਿਆ।
ਹਾਂਜੀ,
ਤੇ ਕਿੰਨਾ ਕੁ ਨੁਕਸਾਨ ਹੋਇਆ ਆਪਾਂ ਗੱਲ ਕਰੀਏ?
ਘੱਟ ਤੋਂ ਘੱਟ ਵੀ ਵੀਹ ਤੀਹ ਲੱਖ।
ਨੁਕਸਾਨ ਲਗਭਗ ਲਾ ਲਾ ਹਿਸਾਬ ਪੱਚੀ ਤੋਂ ਚਾਲੀ ਹਜ਼ਾਰ ਰੁਪਏ ਕਿਲੋ ਦਾ ਤੇ ਬੀਜ ਵੀ ਆ ਨੋਰਮਲ ਦਾ ਖਰਚਾ।
ਹੂੰ।
ਬਾਕੀ ਚਾਰ ਕੁ ਬੋਰੇ, ਪੰਜ ਬੋਰੇ ਡਾਇਆ ਤੇ ਪਹਿਲੀ ਤੇ ਪਹਿਲੇ ਕਿੱਲੇ 'ਚ ਪੈ ਜਾਂਦੇ ਆ। ਤੇ ਖਰਚਾ ਲਗਭਗ ਪੱਚੀ ਵੀਹ ਹਜ਼ਾਰ ਰੁਪਏ ਕਿੱਲੇ ਦਾ ਬਣ ਹੀ ਜਾਂਦਾ ਖਰਚਾ ਖਰਚਾ ਬਾਕੀ ਲੇਬਰ ਖਰਚਾ ਵੱਖਰਾ।
ਕੀ ਮੰਗ ਕਰਦੇ ਹੁੰਦੇ? ਮੰਗ ਕੀ ਕਰਦੇ ਸਰਕਾਰ ਤੋਂ ਤੁਸੀਂ?
ਹੁਣ ਤਾਂ ਇਹ ਕੀ ਕਰ ਸਕਦੇ ਜੀ, ਸਰਕਾਰ ਨੇ ਸਾਨੂੰ ਕੀ ਦੇਣਾ ਨੇ, ਵੱਧ ਤੋਂ ਵੱਧ ਵੀਹ ਦਾ ਖਰਚਾ ਦੇ ਦੇਗੀ, ਹੋਰ ਅਸੀਂ ਕੀ ਆਸ ਕਰ ਸਕਦੇ ਹਾਂ? ਇਹ ਤੋਂ ਪਹਿਲਾਂ ਸਾਨੂੰ ਕੀ ਦਿੱਤਾ?
ਜੇਕਰ ਗੱਲ
ਝੋਨਾ ਸਾਡਾ ਰੁੜ ਗਿਆ, ਅਠਾਹਠ ਸੌ ਰੁਪਈਆ ਕਿੱਲੇ ਦਾ ਆਇਆ, ਉਹ ਵੀ ਅੱਧਿਆਂ ਨੂੰ ਆਇਆ, ਅੱਧਿਆਂ ਨੂੰ ਨਹੀਂ ਆਇਆ ਜੀ। ਬਾਕੀ ਦੇਖੋ ਵੀ।
ਜੋ ਕਰਮਾਂ ਦੇ ਵਿੱਚ ਆ।